ਤੋਂ ਬੁੱਢਾ ਦਲ ਦੇ ਪਹਿਲੇ ਜਥੇਦਾਰ ਬਾਬਾ ਬਨੋਦ ਸਿੰਘ ਜੀ ਨੇ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਅੱਜ ਦੇ ਦਿਨ ਚਪੜ ਚਿੜੀ ਦੇ ਮੈਦਾਨੇ ਜੰਗ ਦੇ ਵਿੱਚ ਵਜੀਦ ਖਾਨ ਨੂੰ ਸੋਧ ਕੇ ਜਿੱਥੇ ਆਪਾਂ ਦਰਸ਼ਨ ਕਰ ਰਹੇ ਆ ਫਤਿਹ ਦੇ ਨਿਸ਼ਾਨ ਚੁਲਾਏ ਨੇ ਜਿਨ੍ਹਾਂ ਨੇ ਛੋਟੇ ਸੈਭਜਾਦਿਆਂ ਨੂੰ ਨੀਆਂ ਦੇ ਵਿੱਚ ਇਨਕੇ ਸ਼ਹੀਦ ਕਰ ਦਿੱਤਾ ਸੀ ਉਹਨੂੰ ਜਿਹੜਾ ਸੋਧਿਆ ਸੀ ਘੋੜਿਆਂ ਦੇ ਪਿੱਛੇ ਪਾ ਕੇ ਉਹਨੂੰ ਜਿਹੜਾ ਖਿੱਚ-ਖਿੱਚ ਕੇ ਜਿਹੜਾ ਉਹਨੂੰ ਘੋੜਿਆਂ ਦੇ ਪਿੱਛੇ ਜਿਹੜਾ ਸੀ ਉਹਨੂੰ ਖਿੱਚ-ਖਿੱਚ ਕੇ ਮਾਰਿਆ ਗਿਆ ਸੀ ਵਜੀਦ ਖਾਨ ਨੂੰ ਤੇ ਉਹ ਸੀ ਬਾਬਾ ਅਵਨੋਦ ਸੰਜੀਪ ਬਾਬਾ ਬੰਦਾ ਸਿੰਘ ਬਹਾਦਰ ਤੇ ਬਾਬਾ ਜਿਹੜੇ ਬਾਜ ਸੰਜੀਪ ਭਾਈ ਆਲੀ ਸੰਜੀ ਬਾਬਾ ਮਾਲੀ ਸੰਜੀਪ ਬਾਬਾ ਫਤਿਹ ਸੰਜੀ ਉਹ ਮਹਾਨ ਯੋਧੇ ਸੂਰਮੇ ਸੀ ਬਾਬਾ ਕਾਨ ਸਿੰਘ ਜੀ ਸਾਰੇ ਯੋਧਿਆਂ ਨੇ ਬਹੁਤ ਵੱਡੇ ਕਾਰਜ ਕੀਤੇ ਤੇ ਅੱਜ ਆਪਾਂ ਉਹਨਾਂ ਨੂੰ ਯਾਦ ਕਰਦੇ ਆਂ ਸੂਰਤੋਂ ਪਹਿਚਾਨੀਆਂ ਜੋ ਲੜੈ ਦੀਨ ਕੇ ਹੇਤ ਪਰਜਾ ਪਰਜਾ ਕੱਟ ਮਰੈ ਕਬੂ ਨਾ ਛੱਡੈ ਖੇਤ ਆਪਾਂ ਵੀ ਤਿਆਰ ਪਰ ਤਿਆਰ ਹੋਈਏ ਜਿਨ੍ਹਾਂ ਗੁਰਸਿੱਖਾਂ ਨੇ ਖੰਡੇ ਬਾਟੇ ਦਾ ਅਮਰਤ ਨਹੀਂ ਛਕਿਆ ਉਹ ਜਰੂਰ ਖੰਡੇ ਬਾਟੇ ਦਾ ਅਮਰ ਛੱਕੇ ਬਾਣੀ ਬਾਣੇ ਦੇ ਧਾਰਨੀ ਹੋ ਤਿਆਰ ਪਰ ਤਿਆਰ ਹੋਵੋ ਅੱਜ ਚੱਪੜ ਚਿੜੀ ਦੇ ਮੈਦਾਨੇ ਜੰਗ ਦੇ ਵਿੱਚ ਸਰਹੰਦ ਫਤਿਹ ਦੇ ਉਸ ਦੀਆਂ ਜਿੱਥੇ ਮੈਂ ਦੇਸ਼ ਵਿਦੇਸ਼ ਦੀਆਂ ਸਮੂਹ ਗੁਰੂ ਨਾਨਕ ਨਾਮ ਦੇਵਾ ਸੰਗਤਾਂ ਨੂੰ ਬਹੁਤ-ਬਹੁਤ ਵਧਾਈਆਂ ਦੇਣਾ ਤੇ ਅੱਜ ਉਹ ਮਹਾਨ ਦਿਹਾੜਾ ਹੈ ਜਦੋਂ ਜਿਨ੍ਹਾਂ ਨੇ ਧੰਨ ਧੰਨ ਸਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਸਹਿਬਜ਼ਾਦੇ ਬਾਬਾ ਜੋਰਾਵਰ ਸਿੰਘ ਜੀ ਬਾਬਾ ਫਤਿਹ ਸਿੰਘ ਜੀ ਮਾਤਾ ਗੁਜਰ ਕੌਰ ਜੀ ਨੂੰ ਵਜੀਦ ਖਾਨ ਨੇ ਸਾਹਮਣੇ ਆਪਾਂ ਦਰਸ਼ਨ ਕਰ ਰਹੇ ਆ ਸ੍ਰੀ ਫਤੇਗੜ ਸਾਹਿਬ ਗੁਰਦੁਆਰਾ ਸਾਹਿਬ ਜਿੱਥੇ ਉਹਨਾਂ ਨੂੰ ਨੀਆਂ ਦੇ ਵਿੱਚ ਇਨਕੀ ਸ਼ਹੀਦ ਕਰ ਦਿੱਤਾ ਗਿਆ ਸੀ ਛੋਟੇ ਸਾਹਿਬ ਜਿਆਦਿਆਂ ਨੂੰ ਤੇ ਉਹਨਾਂ ਦੀ ਸ਼ਹੀਦੀ ਦਾ ਬਦਲਾ ਲੈਣ ਵਾਸਤੇ ਤਨਤਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਪੰਥ ਦੇ ਵਾਲੀ ਜੀ ਨੇ ਸ੍ਰੀ ਹਜੂਰ ਸਾਹਿਬ ਨਾਂਦੇੜ ਦੀ ਪਾਵਨ ਪਵਿੱਤਰ ਧਰਤੀ ਤੋਂ ਖਾਲਸਾ ਪੰਥ ਬੁੱਢਾ ਦਲ ਦੇ ਪਹਿਲੇ ਜਥੇਦਾਰ ਬਾਬਾ ਵਿਨੋਦ ਸਿੰਘ ਜੀ ਉਹਨਾਂ ਦੀ ਅਗਵਾਈ ਦੇ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਤੇ ਹੋਰ ਜਿਹੜੇ ਵੀ ਸਿੰਘਾਂ ਨੂੰ ਜਿਹੜਾ ਜਿੱਥੇ ਨਾਲ ਭੇਜਿਆ ਤੇ ਉੱਥੇ ਹੀ ਬਾਬਾ ਵਿਨੋਦ ਸਿੰਘ ਜੀ ਖਾਲਸਾ ਪੰਥ ਬੁੱਢਾ ਦਲ ਦੇ ਪਹਿਲੇ ਜਥੇਦਾਰ ਜਿਨ੍ਹਾਂ ਨੂੰ ਨਿਸ਼ਾਨ ਨਗਾਰਾ ਬਖਸ਼ਿਸ਼ ਕੀਤਾ ਹੁਕਮਨਾਮੇ ਬਖਸ਼ਿਸ਼ ਕੀਤੇ ਬਾਬਾ ਬੰਦਾ ਸਿੰਘ ਬਹਾਦਰ ਜੀ ਨੂੰ ਪੰਜ ਤੀਰ ਕਮਾਨ ਤੇ ਜਿਹੜੀ ਸ੍ਰੀ ਸਾਹਿਬ ਬਖਸ਼ਿਸ਼ ਕਰਕੇ ਤੇ ਬਾਬਾ ਬਨੋਦ ਸਿੰਘ ਜੀ ਉਹਨਾਂ ਦੀ ਅਗਵਾਈ ਦੇ ਵਿੱਚ ਜਿਹੜਾ ਪੰਜਾਬ ਵੱਲ ਭੇਜਣਾ ਕੀਤਾ ਤੇ ਹੁਕਮ ਕੀਤਾ ਸੀ ਤੁਸੀਂ ਜ਼ਬਰ ਜ਼ੁਲਮ ਦਾ ਟਾਕਰਾ ਕਰਨਾ ਹੈ ਗਊ ਗਰੀਬ ਦੀ ਰੱਖਿਆ ਕਰਨੀ ਹੈ ਜਿਨ੍ਹਾਂ ਨੇ ਛੋਟੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕੀਤਾ ਸੀ ਉਹਨਾਂ ਨੂੰ ਸਜ਼ਾਵਾਂ ਦੇਣੀਆਂ ਨੇ ਤੇ ਉਹੀ ਖਾਲਸਾ ਪੰਥ ਬੁੱਢਾ ਦਲ ਦੇ ਪਹਿਲੇ ਜਥੇਦਾਰ ਬਾਬਾ ਬਨੋਦ ਸਿੰਘ ਜੀ ਨੇ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਅੱਜ ਦੇ ਦਿਨ ਚੱਪੜ ਚਿੜੀ ਦੇ ਮੈਦਾਨੇ ਜੰਗ ਦੇ ਵਿੱਚ ਵਜੀਦ ਖਾਨ ਨੂੰ ਸੋਧ ਕੇ ਜਿੱਥੇ ਆਪਾਂ ਦਰਸ਼ਨ ਕਰ ਰਹੇ ਆ ਫਤਿਹ ਦੇ ਨਿਸ਼ਾਨ ਚੁਲਾਏ ਨੇ ਤੇ ਇਸੇ ਸਥਾਨ ਤੇ ਆ ਕੇ ਜਿਹੜਾ ਉਹ ਫਤਿਹ ਦੇ ਨਿਸ਼ਾਨ ਚੁਲਾਏ ਸੀ ਬਾਬਾ ਬਨੋਦ ਸਿੰਘ ਜੀ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਤੇ ਜਿੱਥੇ ਕਿਸਾਨਾਂ ਨੂੰ ਗਰੀਬਾਂ ਨੂੰ ਜਿਹੜੇ ਜ਼ਮੀਨਾਂ ਤੇ ਮਾਲਕੀ ਦੇ ਹੱਕ ਉਹ ਮਹਾਪੁਰਖਾਂ ਨੇ ਜਿਹੜੇ ਸੀ ਮਹਾਨ ਯੋਧੇ ਸੂਰਮਿਆਂ ਨੇ ਬਾਬਾ ਵਿਨੋਦ ਸੰਜੀਪ ਬਾਬਾ ਬੰਦਾ ਸੰਜੀਪ ਬਹਾਦਰ ਜੀ ਨੇ ਬਖਸ਼ਿਸ਼ ਕੀਤੀ ਤੇ ਅੱਜ ਉਹਨਾਂ ਦੀ ਜਿੱਥੇ ਮਹਾਨ ਸ਼ਹੀਦਾਂ ਦੀ ਸ਼ਹਾਦਤ ਨੂੰ ਪ੍ਰਣਾਮ ਕਰਦੇ ਆਂ ਉਹਨਾਂ ਦੀਆਂ ਕੁਰਬਾਨੀਆਂ ਨੂੰ ਆ ਯਾਦ ਕਰਦੇ ਆਂ ਤੇ ਉਹਨਾਂ ਦੀ ਯਾਦ ਦੇ ਵਿੱਚ ਹੀ ਅੱਜ ਚੱਪੜ ਚਿੜੀ ਦੇ ਮੈਦਾਨ ਦੇ ਜੰਗ ਤੋਂ ਜਿੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇੱਕ ਵਿਸ਼ਾਲ ਨਗਰ ਕੀਰਤਨ ਜਿਹੜਾ ਆਰੰਭ ਕੀਤਾ ਗਿਆ ਤੇ ਉਹ ਨਗਰ ਕੀਰਤਨ ਜਿਹੜਾ ਸ੍ਰੀ ਫਤਿਹਗੜ੍ਹ ਸਾਹਿਬ ਵਿਖੇ ਆ ਕੇ ਸਮਾਪਤੀ ਹੋਣੀ ਹੈ ਮੈਂ ਸਾਰੀਆਂ ਹੀ ਨਿਹੰਗ ਸਿੰਘ ਜਥੇਬੰਦੀਆਂ ਵੱਲੋਂ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਨਾਲ ਹੀ ਬਾਬਾ ਮਨਮੋਹਨ ਸੰਜੀਵ ਬਾਰਨ ਵਾਲੇ ਮਹਾਂਪੁਰਖ ਸਾਰੀਆਂ ਹੀ ਗੁਰੂ ਦੀਆਂ ਲਾਡਲੀਆਂ ਨਿਹੰਗ ਸਿੰਘ ਫੌਜਾਂ ਵੱਲੋਂ ਹਾਜ਼ਰੀ ਲਵਾਉਂਦਾ ਹੋਇਆ ਫਿਰ ਦੁਵਾਰਾ ਬਹੁਤ ਬਹੁਤ ਵਧਾਈਆਂ ਦੇਣਾ ਆਪਾਂ ਨੂੰ ਸਾਰਿਆਂ ਨੂੰ ਵੱਧ ਚੜ ਕੇ ਉਹ ਮਹਾਨ ਸ਼ਹੀਦਾਂ ਨੂੰ ਯਾਦ ਕਰਨਾ ਚਾਹੀਦਾ ਹੈ ਉਹਨਾਂ ਸੂਰਮਿਆਂ ਨੂੰ ਯਾਦ ਕਰਨਾ ਚਾਹੀਦਾ ਹੈ ਜਿਨ੍ਹਾਂ ਨੇ ਇਹ ਜਿਹੜੇ ਵੱਡੇ ਕਾਰਜ ਕੀਤੇ ਤੇ ਜਿਹੜਾ ਵਜੀਦ ਖਾਨ ਜਿਨ੍ਹਾਂ ਨੇ ਛੋਟੇ ਸਾਬਜਦਿਆਂ ਨੂੰ ਨੀਆਂ ਦੇ ਵਿੱਚ ਇਣਕੇ ਸ਼ਹੀਦ ਕਰ ਦਿੱਤਾ ਸੀ ਉਹਨੂੰ ਜਿਹੜਾ ਸੋਧਿਆ ਸੀ ਘੋੜਿਆਂ ਦੇ ਪਿੱਛੇ ਪਾ ਕੇ ਉਹਨੂੰ ਜਿਹੜਾ ਖਿੱਚ-ਖਿੱਚ ਕੇ ਜਿਹੜਾ ਉਹਨੂੰ ਘੋੜਿਆਂ ਦੇ ਪਿੱਛੇ ਜਿਹੜਾ ਸੀ ਉਹਨੂੰ ਖਿੱਚ-ਖਿੱਚ ਕੇ ਮਾਰਿਆ ਗਿਆ ਸੀ ਵਜੀਦ ਖਾਨ ਨੂੰ ਤੇ ਉਹ ਸੀ ਬਾਬਾ ਵਿਨੋਦ ਸੰਜੀਪ ਬਾਬਾ ਬੰਦਾ ਸਿੰਘ ਬਹਾਦਰ ਤੇ ਬਾਬਾ ਜਿਹੜੇ ਬਾਜ ਸੰਜੀਪ ਭਾਈ ਆਲੀ ਸੰਜੀ ਬਾਬਾ ਮਾਲੀ ਸੰਜੀਪ ਬਾਬਾ ਫਤਿਹ ਸੰਜੀ ਉਹ ਮਹਾਨ ਯੋਧੇ ਸੂਰਮੇ ਸੀ ਬਾਬਾ ਕਾਨ ਸੰਜੀ ਸਾਰੇ ਯੋਧਿਆਂ ਨੇ ਬਹੁਤ ਵੱਡੇ ਕਾਰਜ ਕੀਤੇ ਤੇ ਅੱਜ ਆਪਾਂ ਉਹਨਾਂ ਨੂੰ ਯਾਦ ਕਰਦੇ ਆਂ ਸੂਰਾਂ ਤੋਂ ਪਹਿਚਾਣੀਆਂ ਜੋ ਲਰਹਦੀਨ ਕੇ ਹੇਤ ਪਰਜਾ ਪਰਜਾ ਕੱਟ ਮਰਿਆ ਕਬੂ ਨਾ ਛੱਡਿਆ ਖੇਤ ਆਪਾਂ ਵੀ ਤਿਆਰ ਪਰ ਤਿਆਰ ਹੋਈਏ ਜਿੰਨਾ ਗੁਰ ਸਿੱਖਾਂ ਨੇ ਖੰਡੇ ਬਾਟੇ ਦਾ ਅਮਰਤ ਨਹੀਂ ਛਕਿਆ ਉਹ ਜ਼ਰੂਰ ਖੰਡੇ ਬਾਟੇ ਦਾ ਅਮਰ ਛੱਕੇ ਬਾਣੀ ਬਾਣੇ ਦੇ ਧਾਰਨੀ ਹੋ ਤਿਆਰ ਪਰ ਤਿਆਰ ਹੋ ਉਹ ਚੜ੍ਹਦੀ ਕਲਾ ਦੇ ਵਿੱਚ ਆਪਾਂ ਹਾਜ਼ਰੀਆਂ ਲਵਾਇਆ ਕਰੋ ਤੇ ਜਿਹੜਾ ਅੱਜ ਦਾ ਮਹਾਨ ਦਿਹਾੜਾ ਹੈ ਇਹਨੂੰ ਆਪਾਂ ਯਾਦ ਕਰੀਏ ਉਹ ਸੂਰਮਿਆਂ ਨੂੰ ਕਿਹੋ ਜਿਹਾ ਉਹ ਸਮਾਸੀ ਜਿਨ੍ਹਾਂ ਨੇ ਕਿੱਡੀ ਵੱਡੀ ਜਿਹੜੀ ਹੈ ਦੇਣ ਦਿੱਤੀ ਤੇ ਉਹ ਜਿਹੜਾ ਵਜੀਦ ਖਾਨ ਨੂੰ ਸੋਧਿਆ ਸੀ ਇਹ ਧਰਤੀ ਤੇ ਬੁੱਢਾ ਦਲ ਦੇ ਜਿਹੜੇ ਚੌਥੇ ਜਥੇਦਾਰ ਆ ਬਾਬਾ ਜਸਾ ਸਿੰਘ ਜੀ ਆਲੂ ਵਾਲਗਿਆ ਜੀ ਨੇ ਉਹ ਗੁਰੂ ਸਾਹਿਬ ਦੇ ਜਿਹੜੇ ਬਚਨ ਵੀ ਪੂਰੇ ਕੀਤੇ ਸੀ ਇਹ ਧਰਤੀ ਨੂੰ ਪੁੱਠਾ ਕਰਨਾ ਇੱਥੇ ਗਧਿਆਂ ਦੇ ਨਾਲ ਹਾਲ ਚਲਾਉਣੇ ਨੇ ਤੇ ਨਾਲ ਜਿਹੜੀ ਇਹਦੀ ਇੱਕ ਇੱਕ ਇੱਟ ਜਿਹੜੀ ਆ ਸਰਹੰਦ ਦੀ ਉਹ ਸਤਲੁਜ ਦਰਿਆ ਦੇ ਵਿੱਚ ਸੁੱਟਣੀ ਹੈ ਉਹ ਜਿਹੜੇ ਕਾਰਜ ਸੀ ਬਾਬਾ ਜਸਾ ਸਿੰਘ ਜੀ ਆਲੂ ਵਾਲਗਿਆ ਬੁੱਢਾ ਦਲ ਦੇ ਚੌਥੇ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਦੇ ਚੌਥੇ ਜਥੇਦਾਰ ਨੇ ਉਹ ਪੂਰੇ ਕੀਤੇ ਉੱਥੇ ਹੀ ਬਾਬਾ ਵਿਨੋਦ ਸਿੰਘ ਜੀ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਇਹ ਜਿਹੜਾ ਮਲਿਆ ਮੇਟ ਕੀਤਾ ਸੀ ਸਰਹੰਦ ਜਿਹੜਾ 2424 ਕੋਹ ਦੇ ਵਿੱਚ ਵਸਦਾ ਸੀ ਤੇ ਇਹ ਬਹੁਤ ਵੱਡੇ ਕਾਰਜ ਕੀਤੇ ਸੀ ਸੋ ਅੱਜ ਉਹਨਾਂ ਦੀ ਜਿੱਥੇ ਮਹਾਨ ਕੁਰਬਾਨੀ ਨੂੰ ਯਾਦ ਕਰਦੇ ਹੋਏ ਮੈਂ ਹਾਜ਼ਰੀ ਲਵਾਉਣਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਉਹ ਮਹਾਨ ਪਵਿੱਤਰ ਦਿਹਾੜਾ ਹੈ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਦੇ ਹੁਕਮਾਂ ਨੂੰ ਮੰਨਦਿਆਂ ਹੋਇਆਂ ਬੁੱਢਾ ਦਲ ਦੇ ਪਹਿਲੇ ਜਥੇਦਾਰ ਬਾਬਾ ਬਨੋਦ ਸਿੰਘ ਜੀ ਬਾਬਾ ਬੰਦਾ ਸਿੰਘ ਬਹਾਦਰ ਜੀ ਜਿਨ੍ਹਾਂ ਨੇ ਆ ਕੇ ਚੱਪੜ ਚਿੜੀ ਦੇ ਮੈਦਾਨ ਵਿੱਚ ਵਜੀਦੇ ਨੂੰ ਸੋਧਿਆ ਤੇ ਉਸੇ ਸਬੰਧ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਮੁੱਚੀਆਂ ਨੇਗ ਸਿੰਘ ਜਥੇਬੰਦੀਆਂ ਦੇ ਨਾਲ ਮਿਲ ਕੇ ਬਹੁਤ ਵੱਡਾ ਮਹਾਨ ਨਗਰ ਕੀਰਤਨ ਲਿਆਂਦਾ ਜਾ ਰਿਹਾ ਹੈ ਜਿਸ ਥੇ ਤੇ ਬਾਬਾ ਬੰਦਾ ਸਿੰਘ ਬਹਾਦਰ ਬਾਬਾ ਮਨੋਤ ਸਿੰਘ ਜੀ ਹੁਣਾਂ ਨੇ ਨਿਸ਼ਾਨ ਚਲਾਏ ਸਨ ਉਸ ਥਾਂ ਦੇ ਉੱਤੇ ਅੱਜ ਸ਼੍ਰੋਮਣੀ ਸੇਵਾ ਰਤਨ ਸ਼੍ਰੋਮਣੀ ਪੰਥ ਰਤਨ ਸਿੰਘ ਸਾਹਿਬ ਜਥੇਦਾਰ ਬਾਬਾ ਬਲਬੀਰ ਸਿੰਘ ਜੀ ਅਕਾਲੀ 96 ਕਰੋੜੀ ਮੁਖੀ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਵੱਲੋਂ ਇਹ ਨਿਸ਼ਾਨ ਚਲਾਏ ਗਏ ਨੇ ਜਿਹੜੇ ਫਤਿਹ ਦੇ ਨਿਸ਼ਾਨ ਅੱਜ ਸਾਰੀਆਂ ਸੰਗਤਾਂ ਨੂੰ ਫੇਰ ਇੱਕ ਵਾਰ ਬਹੁਤ ਬਹੁਤ ਵਧਾਈਆਂ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ